ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome ਹੈ ਤੁਹਾਡਾ ਸਾਡੇ YouTube channel ਤੇ। ਹੋਰ ਸੁਣਾਓ ਭੈਣੋ, ਕੀ ਹਾਲ ਚਾਲ ਹੈ ਜੀ? ਅੱਜ ਆਪਾਂ ਬਹੁਤ ਹੀ ਧਮਾਕੇਦਾਰ ਸੂਟ ਲੈ ਕੇ ਆਏ ਹੈਗੇ। ਰੇਂਜ ਉਹੀ ਰਹਿਣੀ ਹੈ ਪਹਿਲਾਂ ਵਾਲੀ, ਸਾਢੇ ਪੰਜ ਸੌ ਰੁਪਇਆ, ਫ੍ਰੀ ਸ਼ਿਪਿੰਗ ਹੋਵੇਗੀ। ਤੇ ਜੋ ਕਿ ਭੈਣਾਂ ਆਪਾਂ ਨੂੰ ਪੁੱਛਦੀਆਂ ਰਹਿੰਦੀਆਂ, ਆਪਾਂ ਤਾਂ ਹੀ ਪਹਿਲਾਂ ਬੋਲਤਾ ਇਹ ਚੀਜ਼ ਵੀ ਫ੍ਰੀ ਸ਼ਿਪਿੰਗ ਹੋਵੇਗੀ, ਸਾਢੇ ਪੰਜ ਸੌ ਰੁਪਇਆ ਰੇਟ ਹੋਊਗਾ। ਸਾਢੇ ਪੰਜ ਮੀਟਰ ਤੋਂ ਲੈ ਕੇ ਸਾਢੇ ਛੇ ਮੀਟਰ ਤੱਕ ਸੂਟ ਆਉਣਗੇ ਜੀ ਸਾਰੇ। ਤੇ ਪਿਓਰ ਵਾਲੇ ਸੂਟ ਹੈ ਇਹ, ਓਰੀਜਨਲ ਵਾਲੇ ਸੂਟ ਹੈ ਜੀ, ਕੋਈ ਡੁਪਲੀਕੇਟ ਨਹੀਂ ਹੈਗੇ। ਇਹ ਆ ਗਏ ਜੀ ਸ਼ੀਸ਼ਾ ਸਿਲਕ ਦੇ ਸੂਟ, ਫੈਂਡੀ ਸਿਲਕ ਵੀ ਕਹਿੰਦੇ ਆਪਾਂ, ਸ਼ੀਸ਼ਾ ਸਿਲਕ ਵੀ ਕਹਿੰਦੇ ਆ। ਤੇ ਚਮਕ ਦਾ ਉੱਨੀ ਇੱਕੀ ਜ਼ਰੂਰ ਇਹ ਵੀ ਕਿਸੇ ਕਿਸੇ ਦੇ ਵਿੱਚ ਕੱਪੜੇ 'ਚ ਫਰਕ ਹੈਗਾ, ਕੱਪੜਾ ਤਾਂ ਸੇਮ ਹੀ ਆਉਣਾ, ਉੱਨੀ ਇੱਕੀ ਚਮਕ ਦਾ ਫਰਕ ਹੋ ਜਾਂਦਾ। ਇਹ ਪਹਿਲਾ ਆ ਗਿਆ ਜੀ ਰੈੱਡ ਕਲਰ, ਇਹਦੇ ਨਾਲ ਤੁਸੀਂ ਕੰਟਰਾਸਟ ਵੀ ਕਰ ਸਕਦੇ ਹੋ। ਆਪਾਂ ਕਲਰ ਮੈਚ ਕਰਕੇ ਰੱਖੇ ਹੋਏ ਹੈਗੇ, ਭਾਵੇਂ ਤੁਸੀਂ ਇਹਦੇ ਨਾਲ ਰੈੱਡ ਸਲਵਾਰ ਲਵਾ ਲਓ, ਇਹ ਲਵਾ ਲਓ। ਇਹ ਮਜੈਂਟਾ ਕਲਰ ਆ ਗਿਆ ਜੀ, ਇਹਦੇ ਨਾਲ ਇਹ ਕੰਟਰਾਸਟ ਕਰ ਸਕਦੇ ਹੋ। ਇਹ ਗ੍ਰੀਨ ਕਲਰ ਆ ਗਿਆ, ਇਹ ਮਹਿੰਦੀ ਕਲਰ ਆ ਗਿਆ ਜੀ। ਆਪਾਂ ਸਾਰੇ ਨਾਲ ਨਾਲ ਹੀ ਕਲਰ ਦਿਖਾ ਦਿਆਂਗੇ ਤੁਹਾਨੂੰ। ਇਹਨਾਂ ਦੇ ਵਿੱਚੋਂ ਤੁਸੀਂ ਆਲ ਓਵਰ ਵੀ ਸੂਟ ਲੈ ਸਕਦੇ ਹੋ, ਜੇ ਕਿਸੇ ਨੇ ਕੰਟਰਾਸਟ ਕਰਕੇ ਲੈਣਾ ਉਹ ਵੀ ਲੈ ਸਕਦੇ ਹੋ। ਮਹਿੰਦੀ ਨਾਲ ਆਪਾਂ ਯੈਲੋ ਨਾਲ ਵੀ ਮਹਿੰਦੀ ਲਾ ਸਕਦੇ ਹਾਂ, ਯੈਲੋ ਨਾਲ ਗ੍ਰੀਨ ਵੀ ਲਾ ਸਕਦੇ ਹਾਂ। ਸਾਰੇ ਕਲਰ ਕੰਟਰਾਸਟ ਬਹੁਤ ਹੀ ਜ਼ਿਆਦਾ ਸੋਹਣੇ ਬਣਨਗੇ ਤੇ ਸਾਰੇ ਕਲਰ ਤੁਹਾਡੇ ਅੱਗੇ ਆ ਗਏ ਜੀ ਕੰਟਰਾਸਟ ਦੇ ਨਾਲ ਨਾਲ। ਬਹੁਤ ਹੀ ਜ਼ਿਆਦਾ ਸੋਹਣਾ ਕੱਪੜਾ ਹੈ, ਬਿਲਕੁਲ ਸੌਫਟ ਹੈ, ਕੋਈ ਚੁਭਣ ਵਾਲਾ ਕੱਪੜਾ ਨਹੀਂ ਹੈਗਾ। ਤੇ ਪਹਿਲਾ ਰੈੱਡ ਕਲਰ ਆ ਗਿਆ ਜੀ, ਦੂਸਰਾ ਗ੍ਰੀਨ ਕਲਰ ਆ ਗਿਆ, ਤੀਸਰਾ ਮਜੈਂਟਾ ਕਲਰ ਆ ਗਿਆ। ਤੇ ਇਹ ਦੋ ਕਲਰ ਆਪਣੇ ਕੋਲੇ ਸੇਮ ਆ ਗਏ ਜੀ, ਇਹ ਦੋ ਸੂਟ ਹੈ ਸੇਮ ਕਲਰ ਦੇ। ਇਹ ਆ ਗਿਆ ਜੀ ਫਰੋਜੀ ਕਲਰ, ਕੰਚਈ ਰੰਗ ਕਹਿੰਦੇ ਆ ਜਿਹਨੂੰ ਆਪਾਂ, ਕੰਚਈ ਰੰਗ ਕਹਿ ਦਿੰਦੇ। ਇਧਰਲੀ ਸਾਈਡ ਇਹ ਉਲਟੀ ਸਾਈਡ ਆ ਜਾਊਗੀ, ਇਹ ਵਾਲਾ ਸਿੱਧਾ। ਇਹ ਦੋ ਸੇਮ ਸੂਟ ਰਹਿਣਗੇ ਜੀ। ਇਹ ਮਹਿੰਦੀ ਗੋਲਡਨ ਕਲਰ ਆ ਗਿਆ। ਇਹ ਗੋਲਡਨ ਕਲਰ ਦੇ ਸੇਮ ਆਪਣੇ ਕੋਲੇ ਚਾਰ ਪੰਜ ਸੂਟ ਅਵੇਲੇਬਲ ਹੈ ਜੀ। ਆਪਾਂ ਅੱਗੇ ਦਿਖਾਉਣੇ ਆ ਤੁਹਾਨੂੰ। ਇਹ ਕਲਰ ਜਿਹੜਾ ਵੀ ਤੁਹਾਨੂੰ ਪਸੰਦ ਆਉਂਦਾ, ਤੁਸੀਂ ਇਹਨਾਂ ਦੇ ਵਿੱਚੋਂ ਸਕਰੀਨਸ਼ਾਟ ਲੈ ਕੇ ਤੇ ਸਾਨੂੰ ਜਲਦੀ ਜਲਦੀ WhatsApp ਤੇ ਤੁਸੀਂ ਭੇਜ ਸਕਦੇ ਹੋ ਜੀ। ਆਪਾਂ ਦੁਬਾਰਾ ਸਾਰੇ ਕਲਰ ਦਿਖਾ ਦਿੰਨੇ ਆ ਤੁਹਾਨੂੰ, ਸਕਰੀਨਸ਼ਾਟ ਲੈਣਾ ਸੌਖਾ ਹੋ ਜਾਊਗਾ। ਇਹ ਮਜੈਂਟਾ ਕਲਰ ਆ ਗਿਆ, ਇਹ ਗ੍ਰੀਨ ਕਲਰ ਆ ਗਿਆ, ਪਿਓਰ ਗ੍ਰੀਨ ਕਹਿੰਦੇ ਆਪਾਂ ਜਿਹਨੂੰ। ਇਹ ਥੋੜਾ ਬਲੈਕ ਵੀ ਹੋ ਸਕਦਾ ਵੀਡੀਓ 'ਚ ਮਾੜਾ ਮੋਟਾ ਤੁਹਾਨੂੰ ਬਲੈਕ ਦੀ ਤਰ੍ਹਾਂ ਲੱਗੇ, ਪਰ ਇਹ ਗ੍ਰੀਨ ਕਲਰ ਹੈ, ਤੁਸੀਂ ਇਹ ਦੇਖ ਸਕਦੇ ਹੋ ਇਹਦੀ ਕੰਨੀ। ਇਹ ਆ ਗਿਆ ਜੀ ਰੈੱਡ ਕਲਰ। ਇਹ ਕੱਲਾ ਕੱਲਾ ਆਪਾਂ ਦੁਬਾਰਾ ਦਿਖਾਤਾ ਤੁਹਾਨੂੰ, ਪਹਿਲਾਂ ਆਪਾਂ ਕੰਟਰਾਸਟ ਦਿਖਾਏ ਸੀ। ਇਹ ਦੇਖੋ ਜੀ, ਇਹ ਗੋਲਡਨ ਕਲਰ ਦੇ ਆਪਣੇ ਕੋਲੇ ਚਾਰ ਸੂਟ ਅਵੇਲੇਬਲ ਹੈ। ਜਿਹੜਾ ਵੀ ਤੁਹਾਨੂੰ ਇਹਨਾਂ ਚੋਂ ਪਸੰਦ ਆਉਂਦਾ, ਕੋਈ ਵੀ ਕੰਟਰਾਸਟ ਕਰਨਾ ਇਹਦੇ ਨਾਲ, ਤੁਸੀਂ ਇਹਦੇ ਨਾਲ ਵੀ, ਇਹ ਹੈਗਾ ਆਪਣੇ ਕੋਲੇ ਪਰਪਲ ਕਲਰ, ਇਹਦੇ ਨਾਲ ਵੀ ਕੰਟਰਾਸਟ ਬਹੁਤ ਸੋਹਣਾ ਜਾਂਦਾ ਜੀ ਇਹਦਾ। ਤੇ ਇਹਦਾ ਗ੍ਰੀਨ ਨਾਲ ਵੀ ਕੰਟਰਾਸਟ ਬਹੁਤ ਸੋਹਣਾ ਜਾਂਦਾ। ਤੇ ਤੁਸੀਂ ਭਾਵੇਂ ਆਲ ਓਵਰ ਲੈ ਸਕਦੇ ਹੋ ਸੂਟ, ਭਾਵੇਂ ਮੈਚਿੰਗ ਕਰਕੇ ਲੈ ਸਕਦੇ ਹੋ, ਜਿੱਦਾਂ ਮਰਜ਼ੀ। ਬਹੁਤ ਹੀ ਪਿਆਰੇ ਸੂਟ ਰਹਿਣਗੇ ਜੀ। ਫੈਂਡੀ ਸਿਲਕ ਸਾਢੇ ਪੰਜ ਸੌ ਰੁਪਇਆ ਸੂਟ ਦਾ ਰੇਟ।
ਇਹ ਦੇਖੋ ਤੁਸੀਂ, ਇਹ ਸਾਰੇ ਗੋਲਡਨ ਕਲਰ ਦੇ ਸੂਟ ਹੈ। ਇਹ ਜਮਾ ਬਿਲਕੁਲ ਸੇਮ ਹੀ ਆ ਗਏ ਜੀ, ਉੱਨੀ ਇੱਕੀ ਫਰਕ ਹੋ ਸਕਦਾ। ਇਹ ਵਾਲੇ ਦੋਨੋਂ ਬਿਲਕੁਲ ਸੇਮ ਹੈ, ਇਹਦਾ ਥੋੜਾ ਜਿਹਾ ਗੋਲਡਨ ਜ਼ਿਆਦਾ ਹੈ ਇਹਦਾ ਇਹਦੇ ਵਿੱਚ, ਤੇ ਇਹ ਕਾਫੀ ਗੋਲਡਨ ਰਹਿਣਾ ਜੀ, ਇਸ ਸਾਈਡ ਤੋਂ ਕਾਫੀ ਹੈ, ਇਹ ਦੇਖ ਸਕਦੇ ਹੋ ਤੁਸੀਂ। ਕਾਫੀ ਗੋਲਡਨ ਕਲਰ ਹੈ, ਬਹੁਤ ਹੀ ਜ਼ਿਆਦਾ ਸੋਹਣਾ ਲੱਗਦਾ ਤੇ ਉੱਪਰੋਂ ਇਹ ਮਹਿੰਦੀ ਦੀ ਤਰ੍ਹਾਂ ਲੱਗਦਾ ਵੀ ਮਹਿੰਦੀ ਕਲਰ ਹੁੰਦਾ ਜਿਵੇਂ। ਇਹ ਚਾਰ ਸੂਟ ਹੈ ਜੀ ਆਪਣੇ ਕੋਲੇ ਅਵੇਲੇਬਲ। ਇਹ ਆ ਗਿਆ ਜੀ ਪੀਲਾ ਸੂਟ, ਬਹੁਤ ਹੀ ਜ਼ਿਆਦਾ ਸੋਹਣਾ, ਇਹ ਕੱਚਾ ਪੀਲਾ ਕਹਿ ਦਿੰਨੇ ਆਪਾਂ ਇਹਨੂੰ, ਗੋਲਡਨ ਦੀ ਤਰ੍ਹਾਂ। ਇਹ ਵੀ ਬਹੁਤ ਹੀ ਪਿਆਰਾ ਸੂਟ ਹੈ। ਸ਼ਾਈਨਿੰਗ ਦੇਖ ਸਕਦੇ ਹੋ ਤੁਸੀਂ, ਬਹੁਤ ਹੀ ਜ਼ਿਆਦਾ ਸ਼ਾਈਨਿੰਗ ਹੈ ਇਹਦੇ ਉੱਪਰ ਵੀ। ਇਹ ਮਹਿੰਦੀ ਦੁਬਾਰਾ ਸਕਰੀਨਸ਼ਾਟ ਲੈ ਸਕਦੇ ਹੋ ਤੁਸੀਂ ਮਹਿੰਦੀ ਕਲਰ ਦਾ। ਆਪਣੇ ਕੋਲੇ ਬਹੁਤ ਹੀ ਕਲਰ ਆਏ ਆ ਜੀ ਇਹਨਾਂ ਦੇ ਵਿੱਚ। ਇਹਨੂੰ ਤੁਸੀਂ ਮਹਿੰਦੀ ਦੇ ਨਾਲ ਮੈਚਿੰਗ ਕਰਕੇ ਵੀ ਲੈ ਸਕਦੇ ਹੋ, ਆਲ ਓਵਰ ਵੀ ਲੈ ਸਕਦੇ ਹੋ। ਯੈਲੋ ਪੀਲਾ ਕਲਰ ਤੁਸੀਂ ਆਪਣਾ ਹਲਦੀ ਵਾਸਤੇ, ਮਹਿੰਦੀ ਵਾਸਤੇ ਸੂਟ ਆਲ ਓਵਰ ਵੀ ਬਣਾ ਸਕਦੇ ਹੋ। ਲੈਸਾਂ ਲਾ ਕੇ ਬਹੁਤ ਹੀ ਜ਼ਿਆਦਾ ਸੋਹਣੇ ਸੂਟ ਬਣਦੇ ਆ ਜੀ। ਜਿਨ੍ਹਾਂ ਨੇ ਵਰਕ ਕਰਾਉਣਾ ਤੇ ਵਰਕ ਵੀ ਆਪਾਂ ਕਰਾ ਕੇ ਦਿੰਨੇ ਆ। ਤੇ ਇਹ ਆ ਗਿਆ ਜੀ ਤਾਂਬਾ ਗੋਲਡਨ ਕਲਰ, ਇਹ ਤਾਂਬਾ ਸ਼ੇਡ ਦੇ ਵਿੱਚ ਆ ਗਿਆ, ਬਹੁਤ ਹੀ ਪਿਆਰਾ ਜਿਹਾ। ਇਹ ਆਪਾਂ ਖੋਲਤਾ ਤਾਂ ਕਰਕੇ ਤੁਹਾਨੂੰ ਸਕਰੀਨਸ਼ਾਟ ਲੈਣਾ ਸੌਖਾ ਹੋ ਜੇ। ਤਾਂਬਾ ਕਲਰ ਕੌਫੀ ਦੀ ਤਰ੍ਹਾਂ ਲੱਗਦਾ, ਬਹੁਤ ਹੀ ਪਿਆਰਾ ਕਲਰ ਹੈ। ਜਿੱਦਾਂ ਆਪਾਂ ਕੌਫੀ ਕਲਰ ਦਾ ਬਹੁਤ ਹੀ ਟ੍ਰੈਂਡ ਆ ਹੁਣ, ਭੈਣਾਂ ਬਹੁਤ ਜ਼ਿਆਦਾ ਪਸੰਦ ਕਰਦੀਆਂ ਕੌਫੀ ਕਲਰ ਨੂੰ। ਇਹ ਆ ਗਿਆ ਜੀ ਪਰ ਲਵੈਂਡਰ ਸ਼ੇਡ ਦੇ ਵਿੱਚ, ਇਹ ਦੇਖ ਸਕਦੇ ਹੋ ਤੁਸੀਂ, ਇੱਧਰ ਉਲਟੀ ਸਾਈਡ ਤੋਂ ਕਲਰ ਪ੍ਰੋਪਰ ਦਿਖਦਾ ਹੈ। ਇਹ ਲਵੈਂਡਰ ਸ਼ੇਡ ਦੇ ਵਿੱਚ ਆ ਗਿਆ ਜੀ, ਬਹੁਤ ਹੀ ਸੋਹਣਾ, ਚਮਕ ਬਹੁਤ ਹੀ ਜ਼ਿਆਦਾ ਕੱਪੜੇ ਦੇ ਉੱਪਰ। ਇਹ ਆ ਗਿਆ ਜੀ ਪਿੰਕ ਗਾਜਰੀ ਜਿਹਾ ਕਲਰ, ਇਹ ਰਾਣੀ ਗਾਜਰੀ ਰਾਣੀ ਕਲਰ ਦੇ ਵਿੱਚ ਆ ਗਈ ਸ਼ੇਡ ਇਹਦੀ ਥੋੜੀ ਜੀ, ਤੇ ਗਾਜਰੀ ਦੀ ਤਰ੍ਹਾਂ ਲੱਗਦਾ ਉੱਪਰੋਂ, ਬਹੁਤ ਹੀ ਸੋਹਣਾ। ਇਹ ਅਗਲਾ ਆ ਗਿਆ ਜੀ ਰਾਣੀ ਸ਼ੇਡ, ਬਹੁਤ ਹੀ ਪਿਆਰਾ, ਇਹ ਪ੍ਰੋਪਰ ਰਾਣੀ ਸ਼ੇਡ ਆ ਗਿਆ ਜੀ। ਜਲਦੀ ਜਲਦੀ ਸਕਰੀਨਸ਼ਾਟ ਲੈ ਕੇ ਤੁਸੀਂ WhatsApp ਤੇ ਸਾਨੂੰ ਮੈਸੇਜ ਕਰਨਾ ਜੀ। ਸ਼ਿਪਿੰਗ ਫ੍ਰੀ ਰਹਿਣੀ ਹੈ, ਸਾਢੇ ਪੰਜ ਸੌ ਰੁਪਇਆ ਰੇਟ ਹੋਵੇਗਾ। ਇਹ ਆ ਗਿਆ ਜੀ ਪਿੰਕ ਕਲਰ, ਬਹੁਤ ਹੀ ਪਿਆਰਾ ਪਿੰਕ ਕਲਰ, ਬਿਲਕੁਲ ਸੌਫਟ ਕੱਪੜਾ ਹੈ ਜੀ, ਕੋਈ ਇਹਦੇ ਕੰਪਲੇਂਟ ਨਹੀਂ ਹੈਗੀ ਆਪਣੇ ਕੋਲੇ। ਪਹਿਲਾਂ ਆਪਣੇ ਸਾਰੇ ਸੂਟ ਸੇਲ ਹੋ ਗਏ ਸੀ, ਇਹਨਾਂ ਦੇ ਵਿੱਚੋਂ ਵੀ ਆਫਲਾਈਨ ਸੂਟ ਗਏ ਆ ਆਪਣੇ ਬਹੁਤ। ਥੋੜਾ ਬਿਜੀ ਹੋਣ ਕਰਕੇ ਆਪਣੀਆਂ ਵੀਡੀਓ ਲੇਟ ਹੋ ਗਈਆਂ।
ਇਹ ਆ ਗਿਆ ਜੀ ਗ੍ਰੀਨ ਕਲਰ, ਮਹਿੰਦੀ ਗ੍ਰੀਨ ਕਲਰ। ਇਹ ਦੇਖ ਸਕਦੇ ਹੋ ਤੁਸੀਂ, ਇਧਰੋਂ ਮਹਿੰਦੀ ਦੀ ਤਰ੍ਹਾਂ ਸ਼ੇਡ ਮਾਰਦੀ ਇਹਦੇ ਵਿੱਚੋਂ, ਮਹਿੰਦੀ ਗ੍ਰੀਨ ਗੋਲਡਨ, ਬਹੁਤ ਹੀ ਸੋਹਣਾ ਇਹ ਵੀ ਸੂਟ। ਪਹਿਲਾਂ ਵਾਲੇ ਜ਼ਿਆਦਾ ਗੋਲਡਨ ਆ ਗਏ ਸੀ ਕਾਫੀ ਦੇ ਵਿੱਚ, ਇਹ ਮਹਿੰਦੀ ਦੇ ਵਿੱਚ ਗੋਲਡਨ ਕਲਰ ਹੈ। ਸਾਰੇ ਆਪਾਂ ਤੁਹਾਨੂੰ ਕਲਰ ਬੋਲ ਕੇ ਦੱਸ ਰਹੇ ਹਾਂ। ਇਹ ਆ ਗਿਆ ਜੀ ਪਰਪਲ ਸ਼ੇਡ ਦੇ ਵਿੱਚ ਫੇਰ ਸੂਟ, ਲਵੈਂਡਰ ਦੀ ਤਰ੍ਹਾਂ ਹੀ ਇਹ ਵੀ ਦੇਖ ਸਕਦੇ ਤੁਸੀਂ, ਇਹ ਵੀ ਲਵੈਂਡਰ ਸ਼ੇਡ ਦੇ ਵਿੱਚ ਹੀ ਆ ਗਿਆ। ਇਹ ਦੋ ਸੂਟ ਆ ਗਏ ਆਪਣੇ ਕੋਲੇ। ਇਹ ਵੀ ਇਧਰੋਂ ਜਾਮਣੀ ਰੰਗ ਆ ਗਿਆ ਜੀ, ਡਾਰਕ ਜਾਮਣੀ ਕਹਿ ਦਿੰਨੇ ਆਪਾਂ। ਇਹ ਜਾਮਣੀ ਦੇ ਵਿੱਚ ਗੋਲਡਨ ਬਹੁਤ ਹੀ ਸੋਹਣਾ, ਉੱਪਰੋਂ ਤਾਂ ਸਾਰਿਆਂ ਨੇ ਗੋਲਡਨ ਹੀ ਦਿਸਣਾ। ਕਲਰ ਬਹੁਤ ਹੀ ਖਿੜ ਕੇ ਆਉਂਦੇ ਆ, ਬਹੁਤ ਹੀ ਸੋਹਣੇ ਆ। ਤੇ ਇਹ ਆ ਗਿਆ ਜੀ ਪੀਲਾ ਰੰਗ ਇੱਕ ਹੋਰ, ਪਹਿਲਾਂ ਥੋੜਾ ਹੋਰੋਂ ਪੀਲਾ ਸੀਗਾ, ਇਹ ਉਦੋਂ ਲਾਈਟ ਪੀਲਾ ਆ ਗਿਆ, ਥੋੜਾ ਥੋੜਾ ਫਰਕ ਦੇ ਨਾਲ ਇਹ ਪੀਲਾ ਕਲਰ ਵੀ। ਇਹ ਥੋੜਾ ਕੱਪੜਾ ਘੱਟ ਹੈ, ਇਹ ਮੈਚਿੰਗ ਸੂਟ ਲੈ ਸਕਦੇ ਹੋ ਤੁਸੀਂ। ਇਹਦਾ ਪੂਰਾ ਪੰਜ ਮੀਟਰ ਨਹੀਂ ਹੋਵੇਗਾ, ਇਹ ਘੱਟ ਆ ਗਿਆ, ਇਹਦੇ ਚੋਂ ਲੈ ਸੇਲ ਹੋ ਗਿਆ ਸੂਟ। ਤੇ ਇਹ ਵੀ ਕਾਫੀ ਸ਼ੇਡ ਦੇ ਵਿੱਚ ਆ ਗਿਆ ਜੀ ਲਾਸਟ ਕਲਰ। ਕਲਰ ਆਪਾਂ ਤੁਹਾਨੂੰ ਬਹੁਤ ਹੀ ਜ਼ਿਆਦਾ ਦਿਖਾਤੇ, ਬਹੁਤ ਹੀ ਸੋਹਣੇ ਕਲਰ ਹੈ ਜੀ ਸਾਰੇ, ਬਹੁਤ ਵਧੀਆ ਸੂਟ ਹੈ ਜੀ। ਤੁਸੀਂ ਬੇਫਿਕਰ ਹੋ ਕੇ, ਬੇਝਿਜਕ ਹੋ ਕੇ ਭੈਣਾਂ ਆਪਾਂ ਨੂੰ ਆਰਡਰ ਦੇ ਸਕਦੀਆਂ। ਜਲਦੀ ਜਲਦੀ ਸਕਰੀਨਸ਼ਾਟ ਲੈ ਕੇ WhatsApp ਤੇ ਮੈਸੇਜ ਕਰ ਦਿਆ ਕਰੋ ਤੇ ਵੀਡੀਓ ਨੂੰ ਇੰਨੀ ਕੁ ਸ਼ੇਅਰ ਕਰ ਦਿਆ ਕਰੋ ਕਿ ਭੈਣਾਂ ਦੇ ਫਾਇਦੇ ਹੋ ਸਕਣ। ਇਹ ਪਿਓਰ ਵਾਲੇ ਸੂਟ ਹੈ ਜੀ, ਵਧੀਆ ਵਾਲੇ ਥਾਨਾਂ ਦੇ ਵਿੱਚੋਂ ਆਪਾਂ ਲੈ ਕੇ ਆਉਣੇ, ਕੋਈ ਕੱਟ ਪੀਸ ਨਹੀਂ ਹੈਗੇ। ਤੇ ਛੇ ਸਾਢੇ ਛੇ ਮੀਟਰ ਦੀ ਆਪਾਂ ਨੂੰ ਕੱਟ ਮਿਲਦੀ, ਆਪਾਂ ਉਸੇ ਤਰ੍ਹਾਂ ਹੀ ਲੈ ਕੇ ਆਉਣੇ ਆ। ਤੇ ਸਾਢੇ ਪੰਜ ਸੌ ਰੁਪਇਆ ਰੇਟ ਹੋਵੇਗਾ, ਫ੍ਰੀ ਸ਼ਿਪਿੰਗ ਹੋਵੇਗੀ ਜੀ। ਜਲਦੀ ਤੋਂ ਜਲਦੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ। ਜਿਹੜੇ ਭੈਣ ਭਰਾਵਾਂ ਨੇ ਵੀਡੀਓ ਪਹਿਲੀ ਵਾਰ ਦੇਖੀ ਹੈ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਜੀ।